ਲੋਕਾਂ ਨੂੰ ਐਂ ਲੱਗਦਾ ਕਿ Babbu Maan ਦੇ ਵਿੱਚ ਇੱਕ ਆਕੜ ਬਹੁਤ ਆ।
ਜਿਹੜਾ ਜਾਣਦਾ ਹੁੰਦਾ ਜਾਂ ਮਿਲਦਾ ਹੁੰਦਾ ਉਹਨੂੰ ਹੀ ਪਤਾ ਹੁੰਦਾ, ਦੂਰ ਰਹਿ ਕੇ ਤਾਂ ਅਸੀਂ ਕੁਝ ਵੀ ਕਹੀ ਜਾਂਦੇ ਹੁੰਦੇ ਹਾਂ, ਹੈ ਨਾ।
ਹੂੰ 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 ਕਮੀ ਆ ਇੱਕ ਦੀ ਲੱਗ ਰਿਹਾ।
ਦੇਖੋ ਕਮੀ ਹੈ, ਐਡੇ ਬੜੇ ਪੰਜਾਬ ਤੋਂ ਮੁਲਕ ਤੋਂ ਸੂਬਾ ਬਣ ਗਿਆ, ਸੂਬੇ ਦੇ ਵੀ ਕਈ ਹਿੱਸੇ ਹੋ ਗਏ ਆ, ਹੁਣ ਭਵਿੱਖ 'ਚ ਹੋਰ ਵੀ ਹੋਣ ਨੂੰ ਫਿਰਦੇ ਆ, ਤੇ ਕਮੀ ਹੈ ਬਸ।
ਹੂੰ ਹੂੰ ਹਿੱਸੇ ਬਣ ਗਏ। ਹੂੰ ਹੂੰ ਛੋਟੀਆਂ ਛੋਟੀਆਂ ਯੂਨੀਅਨਸ ਬਣੀਆਂ, ਜਿੱਦਾਂ ਟਰੱਕਾਂ ਦੀ ਯੂਨੀਅਨ ਹੋ ਗਈ ਜਾਂ ਕੋਈ ਵੀ ਕੋਈ ਭੀੜ ਪੈਂਦੀ ਆ ਕਿਸੇ ਦੇ ਉੱਤੇ ਨਾਲ ਖੜ੍ਹਦੇ ਆ। ਆਪਣੇ ਗਾਇਕੀ ਦੇ ਖੇਤਰ 'ਚ ਵੀ ਹੈਗੀ ਆ ਇਹੋ ਜਿਹੀ ਕੋਈ ਯੂਨੀਅਨ?
ਇਹ ਤਾਂ ਜੇ ਕਿਸੇ 'ਤੇ ਭੀੜ ਪੈਂਦੀ ਹੈ ਫਿਰ ਦੂਜੇ ਖਿੱਚਦੇ ਆ ਲੱਤ।
ਹਾਂ
ਹਾਂ, ਐਸੋਸੀਏਸ਼ਨ ਬਣ ਜਾਂਦੀ।
ਹਾਂਜੀ।
ਫਿਲਮ ਇੰਡਸਟਰੀ ਦੀ ਰੂਪਰੇਖਾ ਪੰਜਾਬ 'ਚ ਬਣੀ ਹੋਣੀ ਸੀ, ਇੱਥੇ ਵੱਡੇ ਵੱਡੇ ਸਟੂਡੀਓ ਤੇ ਸੈਟਅਪਸ ਬਣ ਜਾਣੇ ਸੀ ਕਿ ਯਾਰਾਂ ਦੇ ਘਰ ਆਪਣੇ ਹੱਥੀਂ ਪੱਕੇ ਕਰ ਦਿੱਤੇ, ਯਾਰ ਬਣਾ ਲਏ ਗਹਿਣੇ, ਕੀਲੇ ਗਹਿਣੇ ਧਰ ਦਿੱਤੇ।
ਹਾਂ ਹੂੰ ਹੂੰ
ਤੁਸੀਂ ਸਾਰੇ ਕੈਨੇਡਾ ਉਪਰਾਲਾ ਕਰੋ ਤੇ ਆਪਾਂ ਕੋਈ ਇਸ ਤਰ੍ਹਾਂ ਦਾ ਇੱਕ ਟਰਸਟ ਬਣਾ ਲੈਂਦੇ ਹਾਂ, ਅਸੀਂ ਵੀ ਸ਼ਾਮਲ ਹੋ ਜਾਂਗੇ ਤੇ ਜਿੰਨੀ ਕੁ ਸਾਡੀ ਸਮਰੱਥਾ ਹੋਊਗੀ ਅਸੀਂ ਵੀ ਤੁਹਾਨੂੰ ਭੇਜਦੇ ਰਵਾਂਗੇ ਇੰਡੀਆ ਤੋਂ।
ਹੂੰ ਹੂੰ ਜੀ ਜੀ ਜੀ।
ਤੁਸੀਂ ਵੀ ਇਕੱਠੇ ਕਰੋ ਤੇ ਜਿਹੜਾ ਬਹੁਤਾ ਲੋੜਵੰਦ ਹੈ ਤੇ ਬਹੁਤ ਇੰਟੈਲੀਜੈਂਟ ਸਟੂਡੈਂਟ ਹੈ, ਕਮ ਸੇ ਕਮ ਉਹ ਤਾਂ ਵਾਪਸ ਨਾ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Pwtalks ਦੇਖ ਰਹੇ ਸਾਰੇ ਸਰੋਤਿਆਂ ਨੂੰ ਨਿੱਘੀ ਜੀ ਆਇਆਂ ਨੂੰ ਸਵਾਗਤ ਕਰਦੇ ਹਾਂ ਜੀ। ਹਰੇਕ ਬੰਦੇ ਦਾ ਇੱਕ ਸੁਪਨਾ ਹੁੰਦਾ ਜੀ ਕਿ ਜਿਹੜੇ ਆਰਟਿਸਟ ਨੂੰ ਅਸੀਂ ਜੰਮਦਿਆਂ ਤੋਂ ਦੇਖਦੇ ਆ ਰਹੇ ਹਾਂ ਵੀ ਕਾਸ਼ ਅਸੀਂ ਉਹਨਾਂ ਨਾਲ ਇੱਕ ਫੋਟੋ ਕਰਾ ਲਈਏ। ਤੇ ਅੱਜ ਸਬੱਬ ਬਣਿਆ ਜੀ, ਸਾਡੇ ਦਰਮਿਆਨ ਬਾਈ Babbu Maan ਹੁਣੀ ਬੈਠੇ ਹੋਏ ਨੇ ਤੇ ਕਿਸੇ ਪ੍ਰਮੋਸ਼ਨ ਦੀ ਨਹੀਂ ਲੋੜ, ਕਿਸੇ ਕੋਈ ਵੀਡੀਓ ਦੀ ਨਹੀਂ ਲੋੜ, ਬਸ ਇੱਕ ਇਹਨਾਂ ਦਾ ਬੜੱਪਣ ਆ ਕਿ ਸਾਨੂੰ ਅੱਜ ਨਾਲ ਬੈਠਣ ਦਾ ਮੌਕਾ ਦਿੱਤਾ। ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਕਿੱਦਾਂ ਰਿਹਾ ਜੀ ਸ਼ੋਅ ਵੈਨਕੂਵਰ ਵਾਲਾ?
ਨਜ਼ਾਰਾ ਨਜ਼ਾਰਾ,
ਯਾਰ ਇੱਥੇ ਵਾਲੀਆਂ ਤਿਆਰੀਆਂ ਨਵੇਂ ਪੁਰਾਣੇ?
ਪੂਰੀਆਂ ਪੂਰੀਆਂ, ਸਭ ਸਭ
ਠੀਕ ਹੈ ਜੀ। ਤੇ ਬਈ ਜਿੱਦਾਂ ਮੈਂ ਗੱਲ ਕਰਾਂ ਜੇ ਨਵੇਂ ਆਰਟਿਸਟ ਦੀ, ਹੈ ਨਾ, ਤੁਸੀਂ ਬਹੁਤ ਜਿੱਦਾਂ ਜ਼ਿਆਦਾ ਪਿਆਰ ਕਰਦੇ ਹੋ ਸਾਰਿਆਂ ਨੂੰ, ਤੇ ਪਰ ਲੋਕਾਂ ਨੂੰ ਐਂ ਲੱਗਦਾ ਕਿ Babbu Maan ਦੇ ਵਿੱਚ ਇੱਕ ਆਕੜ ਬਹੁਤ ਆ। ਜਿੱਦਾਂ ਹੁਣ ਮੈਂ ਵੀ ਆਪਣੀ ਵੀਡੀਓ ਕਾਲ 'ਤੇ ਵੀ ਗੱਲ ਹੋਈ ਉੱਦਣ, ਜਾਣੀ ਸਾਰੇ ਸ਼ੰਕੇ ਜਿਹੜੇ ਸੀਗੇ ਦੂਰ ਹੋ ਗਏ, ਤੇ ਵੀ ਕੀ ਜਿਹੜੀ ਇਹ ਆਕੜ ਸੱਚੀ ਹੈ ਜੀ?
ਉਹ ਤਾਂ ਹੀ ਬਣਾਈਆਂ ਇਹ ਗੱਲ। ਅਸਲ 'ਚ ਬਹੁਤ ਦੁਨੀਆ ਮਿੱਥ 'ਚ ਜਿਉਂਦੀ ਹੈ, ਇਸੇ ਕਰਕੇ ਬਹੁਤ ਚੀਜ਼ਾਂ 'ਤੇ ਅੱਖਾਂ 'ਤੇ ਪਰਦਾ ਹੀ ਪਿਆ ਰਹਿੰਦਾ।
ਜੀ। ਹੂੰ ਹੂੰ ਹੂੰ
ਨਿੱਜੀ ਜ਼ਿੰਦਗੀ ਤੁਸੀਂ ਨੈੱਟ ਚੈੱਕ ਕੇ ਕਿਸੇ ਦਿਨ ਚੈੱਕ ਕਰਿਓ, ਕੋਈ ਏਜੰਸੀ ਹਾਇਰ ਕਰੋ, ਤੁਸੀਂ ਕਲਾਕਾਰ ਪੰਜਾਬੀ ਗਾਉਣ ਵਾਲਿਆਂ ਦੀਆਂ ਫੋਟੋਆਂ ਲੱਭਿਓ, ਅੱਜ ਤੋਂ ਨਹੀਂ, ਜਦੋਂ ਤੋਂ ਗਾਉਣ ਲੱਗਿਆ ਤੁਹਾਨੂੰ ਮੈਨੂੰ ਲੱਗਦੀ ਹੈ ਵੀ ਗਿਣਤੀ ਕੋਈ ਹੋਣੀ ਨਹੀਂ, ਮੇਰੇ ਇੰਨੀਆਂ ਹੋਣਗੀਆਂ।
ਹੂੰ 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 ਜੀ। ਹੂੰ ਹੂੰ ਹੂੰ
ਬਾਕੀ ਜਿਹੜਾ ਜਾਣਦਾ ਹੁੰਦਾ ਜਾਂ ਮਿਲਦਾ ਹੁੰਦਾ ਉਹਨੂੰ ਹੀ ਪਤਾ ਹੁੰਦਾ, ਦੂਰ ਰਹਿ ਕੇ ਤਾਂ ਅਸੀਂ ਕੁਝ ਵੀ ਕਹੀ ਜਾਂਦੇ ਹੁੰਦੇ ਹਾਂ, ਹੈ ਨਾ।
ਹੂੰ ਹੂੰ ਹੂੰ
ਤੇ ਬਾਕੀ ਚਲੋ ਇਹ ਦੁਨੀਆਂਦਾਰੀ ਹੈ, ਚੱਲਦੀ ਰਹਿਣੀ ਹੈ, ਗੱਲ ਵੀ ਤਾਂ ਹੀ ਹੁੰਦੀ ਹੈ ਨਾ।
ਹੂੰ ਜੀ। ਤੇ ਬਾਈ ਜਦੋਂ ਜਿੱਦਾਂ ਹੁਣ ਤੁਸੀਂ ਇਸ ਖੇਤਰ ਦੇ ਵਿੱਚ ਆਏ ਹੋ, ਗਾਇਕੀ ਦੇ ਖੇਤਰ 'ਚ, ਕਿਸਾਨੀ ਪਰਿਵਾਰ 'ਚੋਂ ਉੱਠੇ ਤੇ ਗਾਇਕੀ ਨੂੰ ਚੁਣਿਆ, ਪਰ ਉਸ ਵੇਲੇ ਮੇਰੇ ਖਿਆਲ ਦੇ ਨਾਲ ਵੀ ਜੇ ਦੇਖਿਆ ਜਾਵੇ ਬਹੁਤ ਘੱਟ ਲੋਕ ਹੁੰਦੇ ਸੀਗੇ ਜਿਹੜੇ ਵੀ ਕਿਸਾਨੀ ਪਰਿਵਾਰ ਦੇ ਹੁੰਦੇ ਸੀ ਤੇ ਗਾਇਕੀ ਦੇ ਖੇਤਰ 'ਚ ਆਉਂਦੇ ਸੀ। ਤੇ ਪਰ
ਨਹੀਂ, ਦੀਦਾਰ ਸੰਧੂ ਸਾਹਿਬ ਹੈਗੇ ਸੀ।
ਅੱਛਾ ਜੀ।
ਹਾਂ, ਦੀਦਾਰ ਸੰਧੂ ਸਾਹਿਬ ਸੀ, ਗਰੇਵਾਲ ਸਾਹਿਬ ਹੁੰਦੇ ਸੀ।
ਹਾਂਜੀ ਹਾਂਜੀ। ਤੇ ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਮਿਲੀ ਜੀ ਉਸ ਵੇਲੇ ਸਟਾਰਟਿੰਗ 'ਚ?
ਬਟ ਨਹੀਂ, ਜਿਹੜੀ ਸ਼ੁਰੂਆਤ 'ਚ ਗਾਇਕੀ ਜਦੋਂ ਤੋਂ ਇਹ ਤਵਾ ਗਾਇਕੀ ਸ਼ੁਰੂ ਹੋਈ ਹੈ ਨਾ, ਜਿਹੜੇ ਕਿਸਾਨੀ ਪਰਿਵਾਰ ਵਾਲੇ ਸੀ ਉਹਨਾਂ ਚੋਂ ਉਸ ਤਰ੍ਹਾਂ ਕਿਸਾਨੀ ਲਈ ਉਹਨਾਂ ਨੇ ਬਹੁਤੇ ਗੀਤ ਨਹੀਂ ਗਾਏ ਹੋਣੇ ਸ਼ਾਇਦ।
ਜੀ। ਹੂੰ ਹੂੰ
ਅਤੇ ਉੱਦਾਂ ਜਿਹੜੇ ਸ਼ਾਇਰ ਹੁੰਦੇ ਸੀ ਉਹ ਲਿਖਤਾਂ ਲਿਖਦੇ ਸੀ, ਬਟ ਫਿਰ ਹੌਲੀ ਹੌਲੀ ਉਹਨਾਂ 'ਚ ਵੱਖ ਵਾਹ ਪੈ ਗਿਆ, ਜਿਹੜੇ ਖੱਬੇ ਪੱਖੀ ਹੋ ਗਏ, ਕੋਈ ਸੱਜੇ ਪੱਖੀ ਹੋ ਗਏ, ਫਿਰ ਉਹ ਆਪਸ 'ਚ ਵਿਚਾਰ ਤਕਰਾਰ ਹੋ ਗਿਆ।
ਹੂੰ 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 ਹੂੰ
ਫਿਰ ਇੱਕ ਮਾਈਂਡ ਸੈੱਟ ਹੋ ਜਾਂਦਾ ਬੰਦੇ ਦਾ ਕਿ ਮੈਂ ਇਸ ਧਾਰਾ ਦਾ, ਉਹਦੇ ਨਾਲ ਫਿਰ ਸ਼ਾਇਰ ਵੀ ਵੰਡੇ ਗਏ।
ਹੂੰ ਹੂੰ।
ਹਾਲਾਂਕਿ ਕਈ ਅੱਛੇ ਸ਼ਾਇਰ ਵੀ ਸੀ ਜਿਹੜੇ ਇਸ ਰੌਲੇ 'ਚ ਅਣਗੌਲੇ ਵੀ ਹੋ ਗਏ।
ਹਾਂਜੀ।
ਅਤੇ ਮੈਨੂੰ ਲੱਗਦਾ ਜੇ ਉਹ ਚੱਲਦਾ ਰਹਿੰਦਾ ਰੁਝਾਨ ਏਕੇ ਵਾਲਾ ਤਾਂ ਵਧੀਆ ਸੀ।
ਹੂੰ।
ਹਾਂ,
ਕਮੀ ਆ ਏਕੇ ਦੀ ਲੱਗ ਰਿਹਾ।
ਦੇਖੋ ਕਮੀ ਹੈ, ਐਡੇ ਬੜੇ ਪੰਜਾਬ ਤੋਂ ਮੁਲਕ ਤੋਂ ਸੂਬਾ ਬਣ ਗਿਆ, ਸੂਬੇ ਦੇ ਵੀ ਕਈ ਹਿੱਸੇ ਹੋ ਗਏ, ਆ ਹੁਣ ਭਵਿੱਖ 'ਚ ਹੋਰ ਵੀ ਹੋਣ ਨੂੰ ਫਿਰਦੇ ਆ, ਅਤੇ ਕਮੀ ਹੈ ਬਸ।
ਹੂੰ ਹੂੰ। ਹਿੱਸੇ ਬਣ ਗਏ। ਹੂੰ ਹੂੰ। ਬਈ ਇੱਕ ਜਿੱਦਾਂ ਮਾਝਾ, ਮਾਲਵਾ, ਦੁਆਬਾ, ਇਹ ਚੀਜ਼ਾਂ ਬਹੁਤ ਜਿੱਦਾਂ ਹਨਾ, ਮਤਲਬ ਜੇ ਗਾਣਿਆਂ 'ਚ ਵੀ ਦੇਖਿਆ ਜਾਵੇ ਕਿ ਮਾਝਾ, ਦੁਆਬਾ, ਮਾਲਵਾ, ਇਹ ਆਪਾਂ ਇਹ ਨਹੀਂ ਵੀ ਲੱਗਦਾ ਕਿ ਪੰਜਾਬ ਨੂੰ ਆਪਾਂ ਹੋਰ ਵੰਡ ਰਹੇ ਹਾਂ ਇਹ ਚੀਜ਼ਾਂ ਦੇ ਨਾਲ?
ਨਹੀਂ, ਇੱਦਾਂ ਨਹੀਂ ਹੁੰਦਾ, ਇਹ ਵੰਡ ਨਹੀਂ ਹੁੰਦੀ, ਇਹ ਖਿੱਤੇ ਬਣੇ ਹੋਏ ਆ ਅਤੇ ਉਹ ਇੱਕ ਅਲ ਹੁੰਦੀ ਹੈ।
ਹੂੰ ਹੂੰ। ਖਿੱਤੇ ਬਣੇ ਆ।
ਜਿੱਦਾਂ ਹੁਣ ਤੁਸੀਂ, ਤੁਹਾਡਾ ਪਿੰਡ ਕਿਹੜਾ?
ਫਗਵਾੜਾ ਜੀ।
ਹਾਂ, ਫਗਵਾੜਾ।
ਹਾਂਜੀ।
ਫਿਰ ਤੁਸੀਂ ਕਈ ਵਾਰੀ ਦੁਆਬੇ ਦੀ ਗੱਲ ਤਾਂ ਕਰਦੇ ਆ, ਜਾਂ ਤੁਹਾਡੇ ਸੱਜਣ ਇਕੱਠੇ ਹੁੰਦੇ ਆ, ਜਾਂ ਜਿੱਥੇ ਤੁਸੀਂ ਪੜ੍ਹੇ ਆ ਉਹ ਸਾਰੇ ਦੁਆਬੇ ਤੋਂ ਆ।
ਹਾਂਜੀ। ਹੂੰ। ਜੀ।
ਜਦੋਂ ਤੁਸੀਂ ਵਿਦੇਸ਼ਾਂ 'ਚ ਆਉਂਦੇ ਆ ਫਿਰ ਕਈ ਵਾਰੀ ਇਸ ਤਰ੍ਹਾਂ ਦੀਆਂ ਐਸੋਸੀਏਸ਼ਨਾਂ ਬਣ ਜਾਂਦੀਆਂ ਵੀ ਦੁਆਬੇ ਵਾਲੇ ਸਟੂਡੈਂਟ, ਜਿੱਦਾਂ ਹੁਣ ਅਸੀਂ ਸਾਡੇ ਇੱਥੇ BC 'ਚ ਬਣੀ ਹੋਈ ਆਪਣੇ ਯੂਨੀਵਰਸਿਟੀ ਸਟੂਡੈਂਟ, ਜਿਹੜੇ ਸਟੂਡੈਂਟ ਸੀ ਪੰਜਾਬ ਵਾਲੇ, ਇੱਥੇ ਟੋਰਾਂਟੋ ਵੀ ਹੈ ਸ਼ਾਇਦ, ਹੈ ਨਾ।
ਹੂੰ ਹੂੰ ਹੂੰ। ਜੀ। ਹੂੰ ਜੀ। ਹੂੰ
ਉਹ ਇਹਦੇ ਨਾਲ ਨਹੀਂ, ਇਹ ਤਾਂ ਨਹੀਂ ਵੰਡ ਹੁੰਦੀ। ਵੰਡ ਜਿਹੜੀ ਅਸਲੀ ਆ ਉਹਦੇ 'ਤੇ ਗੱਲ ਕਰੋ ਤੁਸੀਂ, ਜਿੱਦਾਂ ਕਾਸਟਿਜ਼ਮ ਨਹੀਂ ਹੋਣਾ ਚਾਹੀਦਾ, ਆਸਥਾ ਤੁਹਾਡੀ ਆਪਣੇ ਤੱਕ ਸੀਮਿਤ ਹੋਣੀ ਚਾਹੀਦੀ ਹੈ, ਦੂਜੇ 'ਤੇ ਨਾ ਥੋਪੋ।
ਹੂੰ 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 ਹੂੰ
ਕਿਸੇ ਵੀ ਧਰਮ 'ਤੇ ਕਿਸੇ ਇੱਕ ਫਿਰਕੇ ਦਾ ਕਾਬਜ਼ ਹੋ ਜਾਣਾ, ਦੂਜਿਆਂ ਨੂੰ ਨਮੋਸ਼ੀ ਝੱਲਣੀ ਪੈਣੀ, ਫਿਰ ਉਹਨਾਂ ਦਾ ਡੇਰਿਆਂ ਵੱਲ ਚਲੇ ਜਾਣਾ, ਇਹਨਾਂ ਚੀਜ਼ਾਂ 'ਤੇ ਵਿਚਾਰ ਕਰਨ ਦੀ ਲੋੜ ਹੈ।
ਹੂੰ। ਜੀ। ਹੂੰ। ਵੈਸੇ ਜਿੱਦਾਂ ਗਾਇਕ ਦੀ ਕੋਈ ਕਾਸਟ ਹੋਣੀ ਚਾਹੀਦੀ ਹੈ ਜਾਂ ਹੈ, ਮੰਨਦੇ ਇੱਦਾਂ?
ਮੇਰੇ ਤਾਂ ਕਦੇ ਸਾਡੇ ਤਾਂ ਸਰਕਲ ਮਿੱਤਰਤਾ 'ਚ ਵੀ ਕਦੇ ਇੱਦਾਂ ਨਹੀਂ ਹੋਇਆ।
ਹੂੰ ਹੂੰ ਹੂੰ।
ਮੈਂ ਤਾਂ ਨੋ ਨੋ ਨੋ, ਮੈਂ ਤਾਂ ਮੰਨਦੇ ਨਹੀਂ, ਨਾ ਨਾ, ਇਹ ਤਾਂ ਹੋਣਾ ਹੀ ਨਹੀਂ ਚਾਹੀਦਾ।
ਨਾ ਸਰਹੱਦ ਤੇ ਨਾ ਕੋਈ ਜਾਤ ਪਾਤ। ਹੂੰ। ਜਿੱਦਾਂ ਤੁਸੀਂ ਗੱਲ ਕੀਤੀ ਸੀ ਵੀ ਯੂਨੀਅਨ ਦੀ ਹੈ ਨਾ, ਜਿੱਦਾਂ ਯੂਨੀਅਨਸ ਬਹੁਤ ਨੇ, ਖਾਸ ਕਰ ਆਪਣੇ ਵਿੱਚ ਪੰਜਾਬ ਦੀ ਗੱਲ ਕਰੀਏ, ਪੰਜਾਬ ਤੋਂ ਬਾਹਰ ਵੀ ਛੋਟੀਆਂ ਛੋਟੀਆਂ ਯੂਨੀਅਨਸ ਬਣੀਆਂ, ਜਿੱਦਾਂ ਟਰੱਕਾਂ ਦੀ ਯੂਨੀਅਨ ਹੋ ਗਈ ਜਾਂ ਕੋਈ ਵੀ ਕੋਈ ਭੀੜ ਪੈਂਦੀ ਆ ਕਿਸੇ ਦੇ ਉੱਤੇ ਨਾਲ ਖੜ੍ਹਦੇ ਆ। ਆਪਣੇ ਗਾਇਕੀ ਦੇ ਖੇਤਰ 'ਚ ਵੀ ਹੈਗੀ ਆ ਇਹੋ ਜਿਹੀ ਕੋਈ ਯੂਨੀਅਨ?
ਨਹੀਂ, ਇਹ ਤਾਂ ਜੇ ਕਿਸੇ 'ਤੇ ਭੀੜ ਪੈਂਦੀ ਹੈ ਫਿਰ ਦੂਜੇ ਖਿੱਚਦੇ ਆ ਲੱਤ।
ਨਹੀਂ ਹੈ ਨਾ? ਹਾਂ, ਉਹਦਾ ਟਰਾਈ ਕੀਤੀ ਹੈ ਨਾ ਪਿਛਲੇ ਸਮਿਆਂ 'ਚ।
ਹਾਂ, ਅਸੀਂ ਕਰੀ ਸੀ ਇੱਕ ਵਾਰੀ ਬਹੁਤ ਸਾਹਿਬ ਨਾਲ, ਮੈਂ ਸੀ, ਮੱਖਣ ਸੀ, ਚੀਮਾ ਬਾਈ ਸੀ, ਅਤੇ ਸਰਦੂਲ ਸਿਕੰਦਰ ਹੋਰੀ ਸੀ।
ਹੂੰ ਹੂੰ ਹੂੰ।
ਅਤੇ ਇੱਕ ਵਾਰੀ ਅਸੀਂ ਇੱਕ ਨਹੀਂ, ਇੱਕ ਦੋ ਸ਼ਾਇਦ ਇਹ ਤੋਂ ਵੀ ਵੱਧ ਮੀਟਿੰਗਾਂ ਰੱਖੀਆਂ ਸੀ, ਫਗਵਾੜੇ ਵੀ ਹੋਈ ਸੀ, ਤਕਰੀਬਨ ਸਾਰੇ ਪੰਜਾਬ ਦੇ ਆਰਟਿਸਟ ਆਏ ਸੀ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਉਹਦੇ 'ਚ ਇਹ ਹੰਸਰਾਜ ਹੋਰੀ, ਸਰਦੂਲ ਸਿਕੰਦਰ, ਨਵੀਂ ਪੀੜ੍ਹੀ ਦੇ ਗਾਇਕ, ਅਤੇ ਸਾਰੇ ਸੀ ਸ਼ਾਮਲ, ਗੁਰਦਾਸ ਮਾਨ ਹੋਰੀਂ ਵੀ ਸੀ ਅਤੇ ਇੱਕ ਮੰਚ ਵੀ ਬਣ ਗਿਆ ਸੀ ਉਹ ਐਸੋਸੀਏਸ਼ਨ।
ਹਾਂਜੀ। ਹੂੰ ਸਾਰੇ। ਹਾਂਜੀ ਹਾਂਜੀ। ਅੱਛਾ ਜੀ।
ਅਸੀਂ ਚੀਮਾ ਸਾਹਿਬ ਸਾਡੇ ਵਕੀਲ ਹੁੰਦੇ ਸੀ, ਉਹ ਮੇਰੇ ਕੇਸਾਂ 'ਚ ਹੁੰਦੇ ਸੀ ਉਹ, ਸਾਡਾ ਉਹਨਾਂ ਨਾਲ ਬਹੁਤ ਪਿਆਰ ਸੀ, ਬੜੇ ਤਕੜੇ ਵਕੀਲ ਸੀ।
ਹੂੰ ਹੂੰ। ਜੀ। ਹੂੰ ਹੂੰ।
ਉਹਨਾਂ ਨੇ ਐਸੋਸੀਏਸ਼ਨ ਰਜਿਸਟਰ ਵੀ ਕਰਾਈ ਸੀ ਅਤੇ ਉਹਦੇ 'ਚ ਜਿਹੜੇ ਖਾਨੇ ਸੀ ਉਹ ਮੈਂ ਔਰ ਚੀਮਾ ਸਾਹਿਬ ਨੇ ਅਸੀਂ ਮੱਖਣ ਅਸੀਂ ਭਰੇ ਸੀ।
ਅੱਛਾ ਜੀ। ਅੱਛਾ ਜੀ।
ਦੱਸਿਆ ਕਿਸੇ ਨੂੰ ਵੀ ਪ੍ਰਧਾਨ ਦਾ ਕਿਹੜਾ ਖਾਨਾ ਅਤੇ ਸੈਕਟਰੀ ਦਾ।
ਹਾਂ।
ਉਹ ਫਿਰ ਉਹਦਾ ਇੱਕ ਕਾਰਡ ਵੀ ਬਣਿਆ ਸੀ, ਉਹ ਸਰਦੂਲ ਸਿਕੰਦਰ ਹੋਰਾਂ ਦੇ ਘਰ ਫੜਾ ਕੇ ਮੈਂ ਆਇਆ ਸੀ ਅਤੇ ਮੈਂ ਕਿਹਾ ਸੀ ਤੁਸੀਂ ਅਜੇ ਨਾਂ ਨਾ ਡਿਸਕਲੋਜ਼ ਕਰੋ, ਫਿਰ ਆਪਸ 'ਚ ਫਰਿਕਸ਼ਨ ਪੈ ਜਾਣੀ, ਅਤੇ ਹੁਣ ਤੁਸੀਂ ਅੱਗੇ ਐਫਰਟ ਕਰੋ।
ਹੂੰ ਹੂੰ। ਅੱਛਾ ਜੀ। ਹੂੰ।
ਮੈਂ ਨਹੀਂ ਸੀ ਉਹਦੇ 'ਚ, ਮੈਂ ਉਹਦਾ ਐਜ਼ ਏ ਮੈਂਬਰ ਸੀ ਅਸੀਂ, ਸਾਡੇ ਕੋਲ ਕੋਈ ਅਹੁਦਾ ਨਹੀਂ ਸੀ।
ਅੱਛਾ ਜੀ। ਹੂੰ ਹੂੰ।
ਅਤੇ ਜੈਜ਼ੀ ਦਾ ਵੀ ਨਾਂ ਪਾਇਆ ਸੀ, ਹਰਭਜਨ ਬਾਈ ਦਾ ਵੀ ਪਾਇਆ ਸੀ, ਅਤੇ ਬਟ ਫਿਰ ਉਹਨਾਂ ਨੇ ਕੋਈ ਅਮਲੀ ਰੂਪ ਦਿੱਤਾ ਹੀ ਨਹੀਂ।
ਹੂੰ ਹੂੰ।
ਫਿਰ ਉਹਨਾਂ ਨੇ ਆਪਣੀ ਜਿਹੜੀਆਂ ਖੇਤਰੀ ਬਣਾਈ ਹੋਈ ਸੀ ਉਹਨਾਂ 'ਚ ਉਲਝ ਗਏ।
ਹੂੰ। ਹੂੰ।
ਐਸੋਸੀਏਸ਼ਨ ਬਣ ਜਾਂਦੀ, ਫਿਲਮ ਇੰਡਸਟਰੀ ਦੀ ਰੂਪਰੇਖਾ ਪੰਜਾਬ 'ਚ ਬਣੀ ਹੋਣੀ ਸੀ, ਇੱਥੇ ਵੱਡੇ ਵੱਡੇ ਸਟੂਡੀਓ ਅਤੇ ਸੈਟਅਪਸ ਬਣ ਜਾਣੇ ਸੀ।
ਹਾਂਜੀ। ਹਾਂ। ਹੂੰ ਹੂੰ ਹੂੰ।
ਉਹਦੇ 'ਚ ਕੀ ਹੁੰਦਾ ਕਿ ਇਕੱਲੇ ਫਿਲਮ ਵਾਲਿਆਂ ਨੂੰ ਨਹੀਂ ਫਾਇਦਾ ਹੁੰਦਾ, ਉਹਦੇ 'ਚ ਇੱਕ ਫਿਲਮ ਸਿੱਧੇ ਜਾਂ ਅਸਿੱਧੇ ਰੂਪ 'ਚ 200 ਤੋਂ 300 ਬੰਦੇ ਨੂੰ ਕੰਮ ਦੇ ਦਿੰਦੀ ਹੈ।
ਕੰਮ ਦੇ ਦਿੰਦੀ ਹੈ।
ਜੇ ਕੋਈ ਵੱਡਾ ਯੂਨਿਟ ਉਹ 500 ਨੂੰ ਵੀ ਦੇ ਦਿੰਦਾ, ਜੇ ਕੋਈ ਛੋਟਾ ਉਹ 50 ਤੋਂ 100 ਨੂੰ ਦਿੰਦਾ, ਔਰ 30 ਤੋਂ 40 ਦਿਨ ਜਾਂ 50 ਦਿਨ ਸ਼ੂਟਿੰਗ ਚੱਲਦੀ, ਇਹਦਾ ਮਤਲਬ 50 ਦਿਨ 200 ਬੰਦੇ ਨੂੰ ਕੰਮ ਮਿਲਿਆ, ਇੱਦਾਂ ਰੈਵਨਿਊ ਜਨਰੇਟ ਹੁੰਦਾ।
ਹੂੰ। ਇੱਕ ਪ੍ਰਾਈਵੇਟ ਰੁਜ਼ਗਾਰ। ਕੰਮ ਮਿਲਿਆ। ਹੂੰ ਹੂੰ।
ਹਾਂ
ਤੇ ਜਿਵੇਂ ਬਾਈ ਤੁਸੀਂ ਜਿੱਦਾਂ ਆਪਣੇ ਸਮੇਂ ਤੋਂ ਲੈ ਕੇ ਜਿੱਦਾਂ ਹੁਣ ਤੱਕ, ਹੁਣ ਵੀ ਤੁਹਾਡਾ ਹੀ ਦੌਰ ਆ, ਤੁਸੀਂ ਕਿਸੇ ਨੂੰ ਵੀ ਕਹਿ ਦਿੰਦੇ ਜਿੱਦਾਂ ਸਮ ਟਾਈਮ ਤੁਹਾਡੇ ਉੱਥੇ ਸਟੇਜ ਦੇ ਉੱਤੇ ਕੋਈ ਵੀ ਹੁੰਦਾ ਤੇ ਤੁਸੀਂ ਕਹਿ ਦਿੰਦੇ ਕਿ ਚੱਲ ਬਾਈ ਆ ਸ਼ੇਰਾ ਗਾ ਗਾਣਾ, ਹੈ ਨਾ? ਮੈਂ ਇਹ ਚੀਜ਼ ਦੀ ਜਿੱਦਾਂ ਘਾਟ ਬਹੁਤ ਹੁਣ ਬਹੁਤ ਮੈਂ ਮਹਿਸੂਸ ਕਰਦਾ, ਜਿਹੜੇ ਅੱਜ ਕੱਲ੍ਹ ਦੇ ਸਿੰਗਰ ਨੇ ਵੀ ਉਹ ਜਾਂ ਤਾਂ ਮਤਲਬ ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਤੋਂ ਕਿਤੇ ਇਹ ਵਧੀਆ ਨਾ ਗਾ ਦੇਵੇ ਬੰਦਾ, ਵੀ ਨਾਲ ਖੜਾਉਂਦੇ ਵੀ ਨਹੀਂ ਉਹ।
ਹਾਂ, ਨਹੀਂ ਇਹ ਕੰਪਲੈਕਸ ਹੁੰਦਾ।
ਹੁੰਦਾ ਨਾ ਇਹ।
ਜਦੋਂ ਅਸੀਂ ਸ਼ੁਰੂ ਕਰਿਆ ਉਦੋਂ ਵੀ ਜਿਹੜੇ ਸਾਡੇ ਸੀਨੀਅਰ, ਜਦੋਂ ਅਸੀਂ ਮਿੱਤਰਾਂ ਦੇ ਵਿਆਹਾਂ ਮੂੰਹ 'ਚ ਕੋਈ ਗਾਉਣ ਵਾਲਾ ਆਉਂਦਾ ਹੁੰਦਾ ਸੀ ਨਾ, ਉਹਨਾਂ ਨੂੰ ਵੀ ਇਹ ਪ੍ਰੋਬਲਮ ਹੁੰਦੀ ਸੀ।
ਹੂੰ ਹੂੰ। ਹਾਂਜੀ। ਅੱਛਾ।
ਚਲੋ ਹੁਣ ਮੈਂ ਨਾਂ ਨਹੀਂ ਲੈਂਦਾ, ਚੰਗਾ ਲੱਗਦਾ, ਵੱਡੇ ਆ ਆਪਣੇ, ਅਤੇ ਕਈ ਵਾਰੀ ਉਹ ਸਾਜ਼ ਵੀ ਆਮ ਸਿੰਗਰ ਨਾਲ ਬੰਦ ਕਰਾਉਂਦੇ ਤੇ।
ਹੂੰ ਹੂੰ। ਜੀ ਜੀ। ਅੱਛਾ।
ਹਾਂ ਨਹੀਂ, ਪਰ ਅਸੀਂ ਤਾਂ ਅੜ ਕੇ ਜੀ ਗਾਇਆ, ਮਤਲਬ ਇੱਦਾਂ ਤਾਂ ਨਹੀਂ ਹੋਇਆ, ਜੇ ਗਾਉਣਾ ਤਾਂ ਗਾਉਣਾ, ਬਸ ਆਹੀ ਸੀ ਆਹ ਪੂਰਾ
ਹੂੰ। ਯਾਨੀ ਗਾਇਕੀ ਚੜ੍ਹ ਕੇ ਐਨ ਜਿਹੜੇ ਮਰਜ਼ੀ ਕੰਮ 'ਚ। ਠੀਕ ਆ। ਉੱਦਣ ਵੀ ਆਪਾਂ ਗੱਲ ਕੀਤੀ ਸੀਗੀ ਕਿ ਅਸੀਂ ਤੁਹਾਨੂੰ ਦੇਖ ਦੇਖ ਕੇ ਵੱਡੇ ਹੋ ਗਏ ਤੇ ਤੁਸੀਂ ਮਤਲਬ ਹਾਲੇ ਵੀ ਉੱਦਾਂ ਦੇ ਯੰਗ ਹੀ ਹੋ ਐਨ।
ਕੰਮ ਜ਼ਿਆਦਾ ਕਰਦੇ ਹਾਂ ਅਸੀਂ, ਫਿਰ ਸਵੇਰੇ ਲੱਗ ਜਾਂਦੇ ਹਾਂ।
ਹੂੰ ਹੂੰ।
ਤੁਸੀਂ ਤਾਂ ਛੁੱਟੀ ਵੀ ਕਰਦੇ ਹੋਣਾ ਵੀਕਐਂਡ 'ਤੇ, ਚਲੋ ਬੰਦਾ, ਮੈਂ ਨਿੱਜੀ ਤੌਰ 'ਤੇ ਆਪਦੇ ਨਿੱਜੀ ਕੰਮ ਲਈ ਕਦੇ ਛੁੱਟੀ ਵੀ ਨਹੀਂ ਕਰੀ, ਮੇਰੀ ਤਾਂ ਐਵਰੀਡੇ ਇੱਕੋ ਰੂਟੀਨ ਹੈ।
ਹਾਂਜੀ। ਜੀ। ਹੂੰ ਹੂੰ ਹੂੰ। ਅਸੀਂ ਬਹੁਤ ਵੀਡੀਓ ਪਾਉਂਦੇ ਜਿੱਦਾਂ ਖਾਸ ਕਰ ਸਟੂਡੈਂਟਸ ਨੂੰ ਲੈ ਕੇ, ਹੈ ਨਾ, ਵੀ ਅੱਜ ਕੱਲ੍ਹ ਕੈਨੇਡਾ ਦੇ ਹਾਲਾਤ ਇਹ ਨੇ ਵੀ ਤੁਸੀਂ ਹਾਲੇ ਨਾ ਆਓ, ਰੁਕ ਕੇ ਆ ਜਿਓ। ਉਹ ਸਾਨੂੰ ਕਹਿੰਦੇ ਮੂਹਰੇ ਕਮੈਂਟ ਆਉਂਦੇ ਕਿ ਬਾਈ ਤੁਸੀਂ ਕੀ ਕਰਦੇ ਹੋ ਉੱਥੇ, ਵੀ ਤੁਸੀਂ ਇੱਧਰ ਆ ਜਾਓ। ਫਿਰ ਜਦੋਂ ਬੰਦੇ ਉਹ ਇੱਥੇ ਆਉਂਦੇ ਆ, ਫਿਰ ਇੱਥੇ ਆ ਕੇ ਕੰਮ ਨਹੀਂ ਮਿਲਦਾ। ਅੱਜ ਵੀ ਇੱਕ ਅਸੀਂ ਵੀਡੀਓ ਪਾਈ ਆ ਵੀ ਮੁੰਡੇ ਨੇ, ਸਟੂਡੈਂਟ ਨੇ ਕੰਮ ਨਾ ਮਿਲਣ ਕਰਕੇ ਫਾਹਾ ਲੈ ਲਿਆ। ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਦੇਖੋ, ਜਦੋਂ ਬੱਚਾ ਸਕੂਲ 'ਚੋਂ ਆਉਂਦਾ ਨਾ, ਉਹਦੇ ਦਿਮਾਗ 'ਚ ਇੱਕ ਨਕਸ਼ਾ ਬਣਿਆ ਹੁੰਦਾ
ਹੂੰ।
ਤੁਸੀਂ ਨਹੀਂ ਰੋਕ ਸਕਦੇ, ਨਾ ਅਸੀਂ ਰੋਕ ਸਕਦੇ ਹਾਂ। ਆਪਾਂ ਬੇਨਤੀ ਵੀ ਕਰ ਸਕਦੇ ਹਾਂ, ਕਹਿ ਵੀ ਸਕਦੇ ਹਾਂ, ਸਮਝਾ ਸਕਦੇ ਹਾਂ, ਬਟ ਜਿਹਨੇ ਜਿਹੜਾ ਸਾਡੀ ਉੱਥੇ ਜਿਹੜਾ ਹਾਲ ਹੈ ਨਾ ਉੱਥੇ ਕੋਈ ਮਤਲਬ ਉਸ ਤਰ੍ਹਾਂ ਦਾ ਸਿਸਟਮ ਹੈ ਨਹੀਂ ਕਿ ਜੇ ਐਜੂਕੇਸ਼ਨ ਅੱਛੀ ਲਈਏ ਤਾਂ ਜੋਬ ਵੀ ਮਿਲੂਗੀ।
ਜੀ,
ਆ ਪਿੱਛੇ ਜੇ ਜਿਹੜੀ ਇਹ ਤੋਂ ਪਿਛਲੀ ਸਰਕਾਰ ਸੀ ਨਾ, ਜਦੋਂ ਉਹ ਜਾਣ ਲੱਗੀ ਨਾ, ਉਹਨਾਂ ਨੇ ਪੰਜਾਬ 'ਚ ਬਹੁਤ ਜਿਹੜੇ ਪ੍ਰੋਫੈਸਰ ਗ੍ਰੇਡ ਆ ਜਿਹੜੇ ਉਹ ਕੱਚੇ ਆ ਜੀ।
ਹਾਂਜੀ ਹਾਂਜੀ, ਅੱਜ ਵੀ ਕੱਚੇ ਹੀ ਨੇ ਜੀ।
ਪੰਜਾਬੀ ਵਾਲੇ ਤੇ ਉਹ ਜਿਹੜੀ ਪਿੱਛੇ ਜੇ ਸਰਕਾਰ ਜਾਂਦੀ ਜਾਂਦੀ ਨਾ, ਸਿਫਾਰਿਸ਼ ਨਾਲ ਬਹੁਤ ਬੰਦਿਆਂ ਨੂੰ ਭਰਤੀ ਕਰ ਗਈ। ਹੁਣ ਉਹ ਭਰਤੀ ਦਾ ਇਹ ਨੁਕਸਾਨ ਸੀ ਕਿ ਜੇ ਉਹ ਦੁਬਾਰਾ ਆ ਜਾਂਦੀ ਗੌਰਮੈਂਟ ਤਾਂ ਉਹ ਪੁਰਾਣੇ ਬੰਦੇ ਕੱਢ ਦੇਣੇ ਸੀ ਜਿਹੜੇ ਵਿਚਾਰੇ 15-15 ਸਾਲ ਤੋਂ ਕੱਚੇ ਆ। ਉਹ ਫਿਰ ਪਿੱਛੇ ਹੁਣ ਪਿਛਲੇ ਦਿਨੀ ਮੇਰਾ ਖਿਆਲ ਉਹ ਸੁਪਰੀਮ ਕੋਰਟ ਚੋਂ ਕੇਸ ਜਿੱਤ ਗਏ।
ਅੱਛਾ ਜੀ।
ਤਾਂ ਉਹ ਬਚ ਗਏ ਵਿਚਾਰੇ, ਨਹੀਂ ਉਹਨਾਂ ਦੀ ਨੌਕਰੀ ਨਹੀਂ ਸੀ। ਸੋ ਮੈਨੂੰ ਲੱਗਦਾ ਕਿਸੇ ਵੀ ਸਰਕਾਰ ਨੂੰ ਜਿਹਦੀ ਵੀ ਹੈ ਤੋ ਕਮ ਸੇ ਕਮ ਜੇ ਪਹਿਲਾਂ ਜਿਹੜੇ ਪਿੱਛੇ ਵਾਲੇ ਉਹਨਾਂ ਨੂੰ ਨਜਿੱਠ ਕੇ ਫਿਰ ਅੱਗੇ ਅੱਗੇ ਜਿਹੜੀਆਂ ਨੌਕਰੀਆਂ ਮਿਲਣ। ਬਟ ਮੈਨੂੰ ਜਿੰਨਾ ਮੈਂ ਨਾ ਐਜੂਕੇਸ਼ਨ ਇਸ ਸਿਸਟਮ 'ਤੇ ਕਿ ਕੁਛ ਲਿਖਦਾ ਸੀ ਲੰਬਾ ਥੀਸਿਸ, ਉਹਦੇ 'ਚ ਮੈਂ ਦੇਖਿਆ ਵੀ ਫਿਲਮ ਇੰਡਸਟਰੀ ਤਾਂ ਬਦਨਾਮ ਆ ਵਿਚਾਰੀ।
ਜੀ,
ਇਹਦੇ 'ਚ ਵੜ ਕੇ ਦੇਖਿਓ ਫਿਰ ਪਤਾ ਲੱਗੂ ਕਿੰਨੇ ਨੌਜਵਾਨ ਮੁੰਡਿਆਂ ਤੇ ਕੁੜੀਆਂ ਦੀ ਜ਼ਿੰਦਗੀ ਖਰਾਬ ਹੋਈ।
ਖਰਾਬ ਹੁੰਦੀ।
ਤੋ ਉਹ ਇਸ ਕਰਕੇ ਫਿਰ ਉਹ ਬਾਹਰ ਨੂੰ ਭੱਜਦੇ ਆ। ਔਰ ਬਾਹਰ ਜਦੋਂ ਤੁਸੀਂ ਕੰਮ ਲੱਗਦੇ ਹੋ, ਮਿਹਨਤ ਕਰਦੇ ਹੋ, ਤੁਹਾਡਾ ਕਾਰਡ ਬਣਦਾ ਜਾਂ ਕ੍ਰੈਡਿਟ ਕਾਰਡ ਬਣਦਾ, ਫਿਰ ਉਹ ਨੌਜਵਾਨ ਕਾਰ ਕੂਰ ਲੈ ਲੈਂਦੇ ਆ। ਫਿਰ ਜਦੋਂ ਸੈਲਫੀ ਪਾਉਂਦੇ ਆ, ਫਿਰ ਜਿਹੜਾ ਪਿੱਛੇ ਵਾਲਾ ਬੈਚ ਹੈ ਫਿਰ ਉਹ ਕਹਿੰਦਾ ਯਾਰ ਮੈਂ ਤਾਂ ਡੌਜ ਹੀ ਲੈਣੀ ਹੈ। ਤੋ ਰੋਕ ਨਹੀਂ ਸਕਦੇ। ਬਟ ਮੈਨੂੰ ਐਂ ਲੱਗਦਾ ਕਿ ਜਿਹੜੀ ਸਾਡੀ ਪੰਜਾਬੀ ਕਮਿਊਨਿਟੀ ਹੈ, ਤੁਸੀਂ ਅਸੀਂ ਸਾਰੇ ਜਾਂ ਸਾਡੇ ਜਿਹੜੇ ਵੈਲ ਸੈਟਲਡ ਪੀਪਲ ਹੈ
ਜੀ,
ਤੁਸੀਂ ਸਾਰੇ ਕੈਨੇਡਾ ਉਪਰਾਲਾ ਕਰੋ ਤੇ ਆਪਾਂ ਕੋਈ ਇਸ ਤਰ੍ਹਾਂ ਦਾ ਇੱਕ ਟਰਸਟ ਬਣਾ ਲੈਂਦੇ ਹਾਂ, ਅਸੀਂ ਵੀ ਸ਼ਾਮਲ ਹੋ ਜਾਂਗੇ ਤੇ ਜਿੰਨੀ ਕੁ ਸਾਡੀ ਸਮਰੱਥਾ ਹੋਊਗੀ ਅਸੀਂ ਵੀ ਤੁਹਾਨੂੰ ਭੇਜਦੇ ਰਵਾਂਗੇ ਇੰਡੀਆ ਤੋਂ ਤੁਸੀਂ ਵੀ ਇਕੱਠੇ ਕਰੋ ਤੇ ਜਿਹੜਾ ਬਹੁਤਾ ਲੋੜਵੰਦ ਹੈ ਤੇ ਬਹੁਤ ਇੰਟੈਲੀਜੈਂਟ ਸਟੂਡੈਂਟ ਹੈ, ਕਮ ਸੇ ਕਮ ਉਹ ਤਾਂ ਵਾਪਸ ਨਾ ਜਾਵੇ।
ਜੀ। ਜੀ ਜੀ।
ਜਾਂ ਜੇ ਕੋਈ ਵਕੀਲ ਪੱਖੋਂ ਨਾ ਵਿਚਾਰਾ ਚਲਾ ਜਾਵੇ ਤੇ ਖਾਬ ਸਿਰਜਿਆ ਤਾਂ ਉਹਦਾ ਪੂਰਾ ਹੋ ਜਾਵੇ, ਕਿਉਂਕਿ ਸਾਡੇ ਹੀ ਬੱਚੇ ਆ, ਸਾਡੇ ਭਰਾ ਆ ਔਰ ਜੇ ਕੋਈ ਇਸ ਤਰ੍ਹਾਂ ਦਾ ਹੋਇਆ ਤਾਂ ਜ਼ਰੂਰ ਬਣਾਓ,
ਜੀ। ਜ਼ਰੂਰ ਦੱਸਾਂਗੇ। ਮੈਂ ਤੁਹਾਡੇ ਜਿੰਨੇ ਪਹਿਲਾਂ ਪੋਡਕਾਸਟ ਦੇਖੇ ਆ, ਬਹੁਤ ਹੀ ਪਿਆਰੇ ਹੁੰਦੇ, ਬਹੁਤ ਹੀ ਸੋਹਣੇ ਹੁੰਦੇ ਆ, ਤੇ ਉਹਦੇ ਵਿੱਚ ਯਾਰੀ ਦੀ ਤੁਸੀਂ ਹਮੇਸ਼ਾ ਗੱਲ ਕਰਦੇ ਹੋ ਨਾ, ਯਾਰੀ ਦੀ ਪਰਿਭਾਸ਼ਾ ਕੀ ਹੈ ਜੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਜੇ ਦੇਣੀ ਹੋਵੇ ਤਾਂ?
ਯਾਰ ਤਾਂ ਯਾਰ ਹੀ ਹੁੰਦੇ ਆ, ਜੇ ਤੁਸੀਂ ਖੱਟੀ ਹੈ ਯਾਰੀ ਤਾਂ ਦੇਖੋ ਯਾਰੀ ਦਾ ਜਿਹੜੇ ਬੰਦਾ ਮਿੱਤਰਤਾ 'ਚ ਹੁੰਦਾ ਨਾ, ਕਈ ਵਾਰੀ ਘਰੋਂ ਗਾਲਾਂ ਪੈਂਦੀਆਂ ਉਹਨੂੰ,
ਬਿਲਕੁਲ,
ਪਰ ਜਦੋਂ ਭੀੜ ਪੈਂਦੀ ਹੈ, ਜਦੋਂ ਫਿਰ ਤੁਸੀਂ ਇੱਕ ਦੂਜੇ ਨਾਲ ਖੜਦੇ ਆ, ਉਸ ਤਰ੍ਹਾਂ ਦੀਆਂ ਯਾਰੀਆਂ ਦੀ ਅੱਜ ਕੱਲ੍ਹ ਬਹੁਤ ਕਮੀ ਹੈ। ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਮਹੀਨਾ 2 ਮਹੀਨੇ ਵਾਲੀ ਮਿੱਤਰਤਾ ਰਹਿ ਗਈ।
ਪਰ ਚਲੋ ਅਸੀਂ ਤਾਂ ਭਾਗਾਂ ਵਾਲੇ ਹਾਂ, ਸਾਡੇ ਤਾਂ ਕਾਲਜ ਵਾਲੇ ਵੀ ਉਹੀ ਆ, ਸਕੂਲ ਵਾਲੇ ਵੀ ਹੈਗੇ ਆ, ਬਾਅਦ ਵਾਲੇ ਵੀ ਹੈਗੇ ਆ।
ਸਮੇਂ ਚੰਗੇ ਸੀ,
ਨਹੀਂ, ਇਹ ਤੁਹਾਡੇ ਤੇ ਵੀ ਡਿਪੈਂਡ ਕਰਦਾ, ਆਪਣੇ ਹਿੱਤ ਤਿਆਗ ਕੇ ਸਾਹਮਣੇ ਵਾਲਿਆਂ ਨੂੰ ਮੁਹੱਬਤ ਦੇਣੀ ਪੈਂਦੀ ਆ, ਫਿਰ ਦੋਸਤ ਬਣਦੇ ਆ।
ਸਹੀ ਗੱਲ
ਹੈ ਨਾ? ਜੇ ਤੁਸੀਂ ਆਪ ਦੇ ਬਾਰੇ ਸੋਚਦੇ ਹੋ, ਫਿਰ ਤੁਹਾਡਾ ਕੋਈ ਮਿੱਤਰ ਨਹੀਂ ਹੁੰਦਾ।
ਜੀ। ਜੇ ਯਾਰੀ ਦੇ ਉੱਤੇ ਇੱਕ ਅੱਧੀ ਲਾਈਨ ਕੋਈ।
ਮੈਂ ਇੱਕ ਗਾਣਾ ਬਣਾਇਆ ਹੋਇਆ, ਮੈਂ ਇੱਕ ਸ਼ੇਅਰ ਬੋਲੇ ਸੀ ਆਸਟ੍ਰੇਲੀਆ ਉਹ ਮਾੜੇ ਦੋਸਤਾਂ ਲਈ ਸੀ ਕਿ ਯਾਰਾਂ ਦੇ ਘਰ ਆਪਣੇ ਹੱਥੀਂ ਪੱਕੇ ਕਰ ਦਿੱਤੇ, ਯਾਰ ਬਣਾ ਲਏ ਗਹਿਣੇ, ਕੀਲੇ ਗਹਿਣੇ ਧਰ ਦਿੱਤੇ।
ਜੀ, ਕਿਆ ਬਾਤ ਹੈ।
ਉਹ ਚੰਗੇ ਦੋਸਤਾਂ ਲਈ, ਨਾ ਬਦਲੀ ਕਾਰ ਕੁੜੇ, ਨਾ ਬਦਲੇ ਯਾਰ ਕੁੜੇ, ਜਦ ਮੈਂ ਬਦਲਿਆ ਨਹੀਂ ਫਿਰ ਬਦਲਿਆ ਪਿਆਰ ਕੁੜੇ, ਹੈ ਨਾ?
ਕਿਆ ਬਾਤ।
ਤੇ ਚੰਗੇ ਦੋਸਤ ਤਾਂ ਜੇ ਮੁੱਲ ਵੀ ਮਿਲਦੇ ਤਾਂ ਲੈ ਲਓ।
ਸਹੀ ਗੱਲ ਹੈ ਜੀ। ਇਹ ਚੀਜ਼ਾਂ ਮਿਲਦੀਆਂ ਨਹੀਂ ਉੱਦਾਂ ਅੱਜ ਦੇ ਸਮੇਂ 'ਚ।
Very rare.
Very rare ਯਾ। ਸਾਡਾ ਜਿਹੜਾ ਸੁਪਨਾ ਸੀਗਾ ਬਾਈ ਪੂਰਾ ਹੋਇਆ ਅੱਜ, ਹਨਾ, ਬਾਈ Babbu Maan ਉਹਨਾਂ ਦੇ ਨਾਲ ਗੱਲਬਾਤ ਕਰਕੇ। ਸੋ ਇਹ ਵੀਡੀਓ ਤੋਂ ਮੈਨੂੰ ਲੱਗਦਾ ਵੀ ਤੁਹਾਨੂੰ ਸਾਰਿਆਂ ਨੂੰ ਗੱਲਾਂ ਜਿਹੜੀਆਂ ਕਲੀਅਰ ਹੋ ਜਾਣਗੀਆਂ ਕਿ ਬਾਈ ਆਕੜ ਬਹੁਤ ਆ, ਜੇ ਬਹੁਤ ਆ, ਉਹ ਬਹੁਤ ਆ। ਤੇ ਮੈਂ ਕਿਉਂਕਿ ਆਪਣਾ ਵੀ ਉਹੋ ਜਿਹਾ ਹੀ ਸੁਭਾਅ ਆ, ਹਨਾ, ਵੀ ਹਾਸੇ ਖੇਡੇ ਕਰਨ ਵਾਲੇ ਹੈਗੇ ਆ। ਕਈ ਵਾਰ ਇੱਦਾਂ ਹੁੰਦਾ ਵੀ ਬੰਦੇ ਦਾ ਫੇਸ ਤੋਂ ਉੱਤੋਂ ਆਪਾਂ ਜੱਜ ਕਰ ਲੈਂਦੇ, ਪਰ ਉਹ ਚੀਜ਼ਾਂ ਨਹੀਂ ਹੈਗੀਆਂ। ਠੀਕ ਹੈ ਜੀ। ਸੋ ਬਾਕੀ ਪ੍ਰਮੋਸ਼ਨ ਦੀ ਕੋਈ ਲੋੜ ਨਹੀਂ, ਮੈਂ ਦੁਬਾਰਾ ਦੁਬਾਰਾ ਕਹਿ ਰਿਹਾ, 9 ਤਰੀਕ ਨੂੰ ਸ਼ੋਅ ਆ ਜੀ ਸ਼ਹਿਰ ਟੋਰਾਂਟੋ ਦੇ ਵਿੱਚ, ਸਕੋਸ਼ੀਆ ਬੈਂਕ ਅਰੀਨਾ। ਸੋ ਸਾਰਿਆਂ ਨੇ ਭਰ ਦਿਓ, ਪਤਾ ਲੱਗੇ ਪਿਆਰ ਦਾ, ਪਹਿਲਾਂ ਵਾਂਗੂ ਪੂਰਾ ਪਿਆਰ ਬਾਈ ਨੂੰ ਮਿਲਣਾ ਚਾਹੀਦਾ। ਜਿੱਦਾਂ ਵੈਨਕੂਵਰ ਦਾ ਸ਼ੋਅ ਐਨ ਪੂਰਾ ਸਕਸੈਸ ਵਿੱਚ ਗਿਆ, ਉਵੇਂ ਹੀ ਇੱਥੇ ਵਾਲਾ ਹੋਣਾ ਚਾਹੀਦਾ। ਸੋ ਬਾਈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, thank you so much.
ਧੰਨਵਾਦ।